ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ ਵੀਰੋ। ਚੱਲਦੇ ਆ ਕੰਮ ਬਹੁਤ ਵਧੀਆ ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੋਂ ਲੋ ਭਾਈ, ਅੱਜ ਦਾ ਬਲੌਗ ਹੈ ਜਿਹੜਾ, ਇੱਕ ਤਹਿ ਦਿਲੋਂ ਧੰਨਵਾਦ ਭਾਈ ਭੈਣਾਂ ਦਾ ਤੇ ਮੇਰੇ ਵੀਰਾਂ ਦਾ, ਜਿਹੜਾ ਪਿਛਲੇ ਬਲੌਗ ਨੂੰ ਤੁਸੀਂ ਪਿਆਰ ਦਿੰਦੇ ਆ, ਪਿਛਲੇ ਬਲੌਗਾਂ ਨੂੰ ਤੇ ਪਰਿਵਾਰ ਨੂੰ ਬਾਈ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਬਹੁਤ ਭੈਣਾਂ ਬਾਹਰ ਤੇ ਕੈਨੇਡਾ ਤੇ, ਚਲੋ ਪਤਾ ਲੱਗੀ ਜਾਂਦਾ ਏ, ਕਿਉਂਕਿ ਕਈ ਭੈਣਾਂ ਕਮੈਂਟ ਦੇ ਵਿੱਚ ਲਿਖ ਵੀ ਦਿੰਦੀਆਂ ਵੀ ਅਸੀਂ ਇੱਥੇ ਤੇ ਆ। ਜਿੱਕਣਾ ਭੈਣ ਦਲਵਿੰਦਰ ਕੌਰ ਹੈ, ਉਹ ਵੀ ਦੱਸ ਦਿੰਦੀ ਹੈ ਵੀ ਹਰੇਕ ਦਾ ਪਤਾ ਲੱਗੀ ਜਾਂਦਾ। ਚਲੋ ਵੈਸੇ ਬਾਹਰ ਬਾਈ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਵੀ ਤੁਸੀਂ ਬਹੁਤ ਚੰਗੇ ਚੰਗੇ ਕਮੈਂਟ ਕਰਦੇ ਆ ਪਰਿਵਾਰਕ। ਤੇ ਬਾਕੀ ਬਾਈ ਠੰਡ ਆ ਜਿਹੜੀ ਉਹ ਹੋ ਗਈ ਬਹੁਤ ਹੁਣ। ਕਹਿੰਦੇ ਨਹੀਂ ਹੁੰਦੇ ਵੀ ਜੋਬਨ ਰੁੱਤ, ਕਹਿੰਦੇ ਉਹ ਗੱਲ ਸੱਚੀ ਆ। ਬੰਦਾ ਜਿੱਕਣਾ ਕਹਿੰਦੇ ਜਵਾਨੀ 'ਚ ਜ਼ੋਰ ਮਾਰਦਾ, ਇੱਕਣਾ ਹੁਣ ਠੰਡ ਹੈ, ਜੋਬਨ ਰੁੱਤ ਉਹ ਵੀ ਬਾਈ ਪੂਰੇ ਜ਼ੋਰਾਂ ਤੇ। ਬਾਕੀ ਚਲੋ ਪਿਛਲੇ ਕੈਮਰੇ ਨਾਲ ਤੁਹਾਨੂੰ ਦਿਖਾ ਦਿੰਦਾ ਵੀ ਖੇਤਾਂ ਦਾ ਬਲੌਗ ਆ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਜਿੱਥੇ ਤੇ ਆਪਾਂ ਸਾਗ ਤੋੜ ਦਿੱਤੇ ਵੀ, ਹੁਣ ਜਿਹੜਾ ਜਿੱਥੇ ਨਹੀਂ ਤੋੜਿਆ, ਆਹ ਦੇਖੋ ਬਾਈ, ਪੀਲੇ ਪੀਲੇ ਫੁੱਲ ਹੈ। ਲੋ ਕਿਆ ਵਧੀਆ ਸਿਸਟਮ ਹੈ। ਉਸ ਪਈ ਵੀ ਐਨ ਪੂਰੀ ਫੁੱਲ ਭਰਾ ਦੇਖੋ, ਠੀਕ ਹੈ। ਤੇ ਬਾਕੀ ਆ ਲੋ, ਤੇ ਬਾਕੀ ਜਿਹੜੇ ਬੂਟੇ ਪਰ ਸਾਗ ਟੁੱਟੀ ਜਾਂਦਾ ਉਹਦੀਆਂ ਦੇਖੋ ਗੰਦਲਾਂ ਦੁਬਾਰਾ ਤੋਂ ਦੁਬਾਰਾ ਤਿਆਰ ਹੋਈ ਜਾਂਦੀਆਂ। ਸੋ ਚੱਲੀ ਜਾਂਦੇ ਕੰਮ ਭਾਈ। ਇੱਧਰ ਬਾਈ ਗੋਭੀ ਸਰੋਂ, ਜਿਹਦਾ ਆਪਾਂ ਬਾਈ ਸਰੋਂ ਦਾ ਤੇਲ ਖਾਂਦੇ ਆ, ਸਬਜ਼ੀਆਂ ਨੂੰ ਤੜਕਾ ਲਾਉਂਦੇ ਆ, ਉਹ ਆ ਬਾਈ ਇਹ ਗੋਭੀ ਸਰੋਂ ਦੇਖ ਲਓ। ਇਹ ਸਭ ਤੋਂ ਬੈਸਟ ਕੁਆਲਿਟੀ ਦਾ ਤੇਲ ਇਹਦਾ ਹੁੰਦਾ ਹੈ ਗੋਭੀ ਸਰੋਂ ਦਾ। ਉਹ ਚਾਹੇ ਸਿਰ 'ਚ ਵੀ ਲਾਓ, ਚਾਹੇ ਸਰੀਰ ਨੂੰ ਵੀ ਲਾਓ, ਸਭ ਤੋਂ ਬੈਸਟ ਮੰਨਿਆ ਗਿਆ ਹੈ। ਜੇ ਕਿਤੇ ਇਹਦਾ ਸਾਗ ਵੀ ਬਣ ਜਾਵੇ, ਤੁਸੀਂ ਕਹਿਣਾ ਵੀ ਸਮਝ ਲਓ ਜਿਹੀ ਜੀ ਮਲਾਈ ਖਾ ਲਈ, ਜਿਹਾ ਜਿਹਾ ਸਾਗ ਖਾ ਲਿਆ। ਚਲੋ ਹੁਣ ਤਾਂ ਆਪਾਂ ਇਹਦਾ ਘੱਟ ਬਣਾਉਂਦੇ, ਕਿਉਂਕਿ ਆਪਣੇ ਕੋਲ ਤਾਂ ਬਹੁਤ ਤਰ੍ਹਾਂ ਦੀਆਂ ਹੁਣ। ਆਹ ਬੂਟਾ ਦੇਖੋ ਕਿੰਨਾ ਵਧੀਆ ਖੜਾ, ਇਹਦੀਆਂ ਗੰਦਲਾਂ ਬਣਦੀਆਂ ਰਹੇ। ਇਹ ਬੂਟੇ ਨੂੰ ਉੱਪਰ ਤੇ ਵੱਢਣਾ ਪੈਂਦਾ, ਦੇਖ ਲਓ ਵੱਢ ਦਿੰਦੇ ਸੀ ਕਈ ਬੂਟੇ ਵੀ ਸਾਗ ਲੰਬੇ ਸਮੇਂ ਤੱਕ। ਬਾਕੀ ਬਾਈ ਗੰਨਾ 85 ਜਿਹਨੂੰ ਕਹਿੰਦੇ ਸਭ ਤੋਂ ਮਿੱਠਾ ਹੁੰਦਾ। ਆਹ ਦੇਖੋ ਬਾਈ ਆਪਣੀ ਕਣਕ ਕਿੰਨੀ ਵਧੀਆ ਫਸਲ ਮਹਾਰਾਜ ਦੀ ਦਇਆ ਨਾਲ ਇਸ ਬਹੁਤ ਵਧੀਆ। ਬਾਕੀ ਝਾੜ ਪਰ ਜਾ ਕੇ ਪਤਾ ਲੱਗੂਗਾ। ਚਲੋ ਹੁਣ ਇਸ ਟਾਈਮ ਬਹੁਤ ਜ਼ਿਆਦਾ ਵੀ ਫਸਲ ਵਧੀਆ। ਦੇਖੋ ਕਿੱਕਣਾ ਲਹਿਰਾਂ ਮਾਰਦੀ ਗਿਰਦੀ ਫਿਰਦੀ ਹੈ। ਬਾਈ ਫਸਲ ਤਾਂ ਚੰਗੀ ਹੁੰਦੀ ਆ, ਇਹਨੂੰ ਟਾਈਮ ਪਰ ਰੇਹ ਪਾਓ, ਰੇਹ ਵੀ ਵਧੀਆ ਪਾਓ, ਟਾਈਮ ਪਰ ਪਾਣੀ ਲਾਓ। ਬਾਕੀ ਸਭ ਤੋਂ ਬੜੀ ਗੱਲ ਆ, ਜ਼ਰੂਰ ਗੇੜਾ ਮਾਰਦੇ ਰਹੋ ਆਪਣੀ ਫਸਲ ਦੇ ਵਿੱਚ, ਤੁਹਾਨੂੰ ਵਾਧ ਘਾਟ ਦਾ ਪਤਾ ਲੱਗੀ ਜਾਣਾ। ਹੁਣ ਜੇ ਮੈਂ ਇੱਥੇ ਇਹ ਪਹੀ ਪਰ ਤੇ ਮੁੜ ਕੇ ਆ ਕੇ ਜਾਂ ਉੱਧਰਲੇ ਖੇਤਾਂ ਨੂੰ ਆਏ ਦੇਖਦਾ ਰਹਾ ਇੱਥੇ ਤੇ ਮੁੜ ਜਾਵਾਂ ਤਾਂ ਉਹ ਗੱਲ ਨਹੀਂ ਬਣਦੀ। ਜੇ ਵਿੱਚ ਜਾਊਗਾ ਤਾਂ ਅਸੀਂ ਵਿੱਚ ਘੁੰਮਦੇ ਰਹਿੰਦੇ ਤਾਂ ਪਤਾ ਲੱਗਦਾ ਵੀ ਕਣਕ ਨੂੰ ਚੂਹਾ ਵੀ ਪੈ ਗਿਆ। ਤੇ ਬਾਕੀ ਬਾਈ ਲਸਣ ਦੇਖੋ, ਫਸਲਾਂ ਮੈਂ ਤੁਹਾਨੂੰ ਕਹਿੰਦਾ ਇਸ ਵਾਰੀ ਸਾਰੀਆਂ ਹੀ ਮਹਾਰਾਜ ਦੀ ਦਇਆ ਦੇ ਨਾਲ ਬਾਈ ਵਧੀਆ ਹੋ ਰਹੀਆਂ। ਦੇਖੋ ਆਹ ਲਸਣ ਬਾਈ ਮੋਟਾ ਜਿਹੜਾ ਬਾਅਦ ਚ ਲਾਇਆ ਤਾ ਬਾਈ ਨੇ ਵੀ ਹੁਣ ਆਪਣਾ ਪਸਾਰਾ ਜਿਹਾ ਲੱਗ ਗਿਆ ਕਰਨ। ਬਾਕੀ ਆ ਦੇਖ ਲਓ ਧਨੀਆ ਇੱਕ ਗਿੱਲਾ ਸੁਕਾ ਹੋ ਗਿਆ। ਤੇ ਪਾਲਕ ਦੇਖਦੇ ਆ ਬਾਈ, ਜੇ ਕਿਸੇ ਦੇ ਪ੍ਰੋਗਰਾਮ ਹੋਵੇ ਉਰੇ ਵੀ ਪਾਲਕ ਨੂੰ ਇਹਨੂੰ ਵੱਢ ਕੇ ਧੋ ਕੇ ਉੱਥੇ ਦੇਣੀ ਆ ਪਾਲਕ, ਵਿੱਚੇ ਮੇਥੀ ਧਨੀਆ ਮੇਥੇ ਜਿਹੇ ਉੱਥੇ ਪਜਾ ਦੇਣੇ। ਸੋ ਬਾਕੀ ਚਲੋ ਐਨ ਵਧੀਆ ਜੀ। ਮੌਸਮ ਤਾਂ ਤੁਸੀਂ ਦੇਖ ਹੀ ਰਹੇ ਆ ਵੀ ਕਿਆ ਕਿੱਕਣਾ, ਦੇਖ ਲਓ ਸੂਰਜ ਨਿਕਲਦਾ ਨਹੀਂ ਹੈਗਾ, ਤੀਆ ਦਿਨ ਹੋ ਗਿਆ। ਫਸਲ ਆ ਦੇਖੋ ਲੈ, ਫਲੀ ਮਟਰ ਲੱਗਣ ਨੂੰ ਤਿਆਰ ਹੈ, ਫੁੱਲ ਆ ਗਿਆ, ਸੋ ਲੱਗੀ ਜਾਣਾ। ਲਓ ਗਰਮੀ ਗਰਮੀ ਬਾਈ ਮੋਟਰ ਪਰ ਰੌਣਕ ਲੱਗੀ ਰਹਿੰਦੀ ਹੈ, ਠੰਡ ਆ ਹੁਣ ਘਰਾਂ ਤਾਂ ਹੀ ਨਹੀਂ ਨਿਕਲ ਹੁੰਦਾ ਹੈਗਾ। ਹਲੋ ਚਲੋ ਹੁਣ ਤਾਂ ਇੱਧਰ ਨੂੰ ਜਾਣਾ ਨਹੀਂ ਹੈਗਾ, ਕਿਉਂਕਿ ਚਲੋ ਗੱਲ ਕਹੀ ਵੀ ਦੂਰ ਚਲੇ ਜਾਂਦੀ, ਤੁਸੀਂ ਕਹਿਣਾ ਦੇਖ ਇੱਥੇ ਤੇ ਮੁੜ ਗਿਆ ਵੀ ਇੱਥੇ ਤੇ ਐਂ ਜੇ ਜਾਉਂਗੇ। ਲੋਅਰ ਆਰ ਬਾਈ ਬੂਟ ਪਾਏ ਪਏ ਆ, ਉਸ ਨਾਲ ਸਾਰੀ ਭਿੱਜ ਜਾਣਾ। ਸੋ ਆ ਬਾਈ ਜਸਵੀਰ ਵਾਲੀ ਕਣਕ, ਉਹ ਜਿਹੜੀ ਗਾਹਾਂ ਦਿਖਦੀ ਆ ਉਹ ਰੰਗੀ, ਉਹ ਆਪਣੀ ਆ। ਉਹ ਆ ਬਾਈ 869 ਬੀਜ, ਇਹ 826, ਇਹ ਆਰ ਤੇ ਉਹ ਖੱਤੀ ਦੇਖੋ ਇੱਕੋ ਰੰਗ ਆ ਆਪਣੀ, ਇਹ 826, ਉਹ ਉੱਪਰ 869 ਬੀਜਿਆ ਵਾ। ਸੋ ਫਸਲ ਵਧੀਆ ਖੜੀ ਆ। ਚਲੋ ਬਾਈ ਜਸਵੀਰ ਬਾਈ ਵੀ ਆਪਣੇ ਘਰ ਆ ਜਾਵੇ, ਫਸਲ ਉਹਦੀ ਵਧੀਆ ਖੜੀ, ਇੱਧਰ ਵੀ ਉੱਧਰ ਵੀ। ਮੁੰਡਾ ਉਹਦਾ ਬਹੁਤ ਮਿਹਨਤੀ ਹੈ ਮਹਿਕਪ੍ਰੀਤ, ਵੀ ਜਿੰਨਾ ਕੁ ਉਹਦਾ ਵਿਚਾਰੇ ਦਾ ਵਾਹ ਲੱਗਦੀ ਉਨੀ ਕੁ ਉਹ ਖੇਤੀ ਵਧੀਆ ਕਰ ਰਿਹਾ। ਸੋ ਬਾਕੀ ਚਲੋ ਰਲ ਮਿਲ ਕੇ ਚੱਲੀ ਜਾਂਦਾ, ਬੀਜ ਤੀ ਬਾਅਦ ਤੀ ਇਕੱਠੀ ਇੱਕਣਾ ਕੋਈ ਮਲੂਮ ਨਹੀਂ ਦਿੱਤਾ। ਤੇ ਰੇਹ ਉਹਨੇ ਆਪ ਪਾਇਆ, ਸਪਰੇਅ ਉਹਨੂੰ ਮੈਂ ਕਰ ਨਹੀਂ ਦਿੰਦਾ, ਬੱਚਾ ਹੈ ਹਲੇ। ਸਪਰੇਅ ਇਹਦੇ ਪਰ ਵੀ ਆਪੇ ਕਰਤੀ ਤੀ ਬਾਅਦ ਦੇ ਵਿੱਚ, ਹੁਣ ਉੱਧਰਲੇ ਵੀ ਬਾਈ ਦੇ ਖੇਤਾਂ ਪਰ ਆਪੇ ਕਰੀ ਤੀ, ਕਿਉਂਕਿ ਬੱਚਾ ਤਾਂ ਫਿਰ ਵੀ ਬੱਚਾ ਹੀ ਹੁੰਦਾ। ਅਸੀਂ ਵੀ ਆਪਣੇ ਮਾਂ ਬਾਪ ਦੇ ਬੱਚੇ ਆ, ਸਾਨੂੰ ਵੀ ਪਾਪਾ ਜੀ ਰਾਹੀਂ ਪਹਿਲਾਂ ਸਪਰੇਅ ਨਹੀਂ ਤੇ ਕਰਨ ਦੇ ਕਰਦੇ, ਹੁਣ ਅਸੀਂ ਗਾਹਾਂ ਤੁਹਾਨੂੰ ਪਤਾ ਵੀ ਫਰਕ ਪੈ ਜਾਂਦਾ, ਉਮਰਾਂ ਬੜੀਆਂ ਹੋ ਗਈਆਂ ਤਾਂ ਉਹਨਾਂ ਨੂੰ ਪਤਾ ਵੀ ਇਹ ਸਮਝਦਾਰ ਹੈ। ਵੀ ਹੁਣ ਅਸੀਂ ਆਪ ਸਪਰੇਅ ਕਰਨ ਲੱਗੇ, ਜਦੋਂ ਮਹਿਕ ਦੀ ਉਮਰ ਤੇ ਉਦੋਂ ਨਹੀਂ ਤੇ ਕਰਦੇ ਹੈਗੇ। ਸੋ ਹੀ ਚਲੋ ਉਹ ਵੀ ਬੱਚਾ ਹੈ, ਤਾਂ ਕਰਕੇ ਮਹਾਂ ਵੀ ਸਪਰੇਅ ਦਾ ਚੱਲੀ ਜਾਂਦਾ। ਚਲੋ ਬਾਕੀ ਬਾਈ ਘਰ ਜਾ ਕੇ ਪਰਮ ਨਾਲ ਵੀ ਮਿਲਾਉਂਦੇ ਆ। ਦੇਖੋ ਮੁੜ ਕੇ ਦੁਬਾਰਾ ਤੇ ਧੁੰਦ ਆਉਣ ਲੱਗ ਗਈ, ਨਾਲੇ ਸਵੇਰ ਦਾ 8:45 ਦਾ ਟਾਈਮ ਹੈ, ਇੱਕ ਗੇਲਾ ਦਿਨ ਜਾ ਹੋ ਲਿਆ ਬਸ, ਹੁਣ ਤੇ ਬਾਅਦ ਫੇਰ ਗੂੜੀ ਹੋ ਜਾਣੀ ਬਾਈ। ਤੁਸੀਂ ਹੁਣ ਵੀਡੀਓ ਦੇਖ ਰਹੇ ਆ, ਪਰ ਮੈਂ ਮਹਿਸੂਸ ਕਰ ਰਿਹਾ, ਸਮਝ ਲਓ ਵੀ ਅਸੀਂ ਤਾਂ ਚਲੋ ਬਾਈ ਗਏ ਨਹੀਂ ਕੈਨੇਡਾ ਜਿੱਥੇ ਸਨੋ ਪੈਂਦੀ ਹੈ, ਦੇਖਿਆ ਹੀ ਆ ਫੋਨਾਂ 'ਚ, ਰੀਲ ਦੇਖ ਲਈ ਦੀ ਵੀ ਉੱਥੇ ਪੈਂਦੀ ਹੈ, ਪਰ ਸਾਨੂੰ ਪਤਾ ਵੀ ਐਨ ਪੂਰੀ ਬਰਫ਼ ਵਾਲੀ ਉਹ ਹੈ, ਹਵਾ ਚੱਲਦੀ ਵੀ ਐਨ ਪੂਰਾ ਠੰਡਕ ਹੈ। ਸੋ ਚਲੋ ਚੱਲੀ ਜਾਂਦੇ ਆ ਕੰਮ ਭਾਈ, ਮਹਾਰਾਜ ਇੱਕ ਨਹੀਂ ਰੱਖੇ, ਖੇਤੀਬਾੜੀ ਵਧੀਆ ਹੈ ਨਾ। ਬਾਕੀ ਘਰ ਜਾ ਕੇ ਬੱਚਿਆਂ ਨਾਲੇ ਮਿਲਾਉਂਦੇ ਤੁਹਾਨੂੰ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਘਰ ਪਹੁੰਚ ਗਏ, ਮਹਾ ਪੰਚਾਇਤ ਇਕੱਠੀ ਹੋਈ ਵੀ ਕੌਆਂ ਦੀ, ਕੋਈ ਲੱਗਦਾ ਵੀ ਕਾਰਾ ਹੋਇਆ ਵਾ, ਬਹੁਤ ਕੌਏ ਬਾਈ ਘੁੰਮ ਰਹੇ। ਤੇ ਬਾਕੀ ਲੋ ਭਾਈ, ਟਰੈਕਟਰ ਪਰ ਵੀ ਰਜਾਈਆਂ ਹੀ ਰਜਾਈਆਂ ਰੱਖੀਆਂ ਪਈਆਂ ਇੱਧਰ। ਹਾਂ ਵੀ ਸਰਦਾਰਨੀ, ਇੱਧਰ ਮਿਲੋ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ।
ਰਜਾਈਆਂ ਕੱਢੀਆਂ ਜੀ ਮੈਂ ਪੇਟੀ 'ਚ ਤੇ ਵੀ ਛੋਟੇ ਛੋਟੇ ਨਿਆਣੇ ਆਏ ਵੀ ਜਿਹੜੇ ਬਾੜੇ 'ਚ ਰਹਿੰਦੇ ਪ੍ਰਵਾਸੀ, ਵੀ ਉਹਨਾਂ ਵਾਸਤੇ ਠੰਡ ਦਾ ਮੌਸਮ ਆ, ਮੈਂ ਚਲੋ ਵੀ ਲੈ ਲੂੰਗੇ, ਬੱਚੇ ਆ ਪਰਮ ਜਸਰਾਂ ਵਰਗੇ।
ਤਾਂ ਹੀ ਅੱਛਾ, ਗੱਦੇ ਹੇਠਾਂ ਵਿਛਾਉਣ ਨੂੰ ਹੈ।
ਜਿਹੜੇ ਹਾਂਜੀ, ਗਰਮੀ 'ਚ ਵੀ ਆਏ ਕਰਦੇ ਤੇ ਬਰਫ਼ ਲੈਣ, ਫਿਰ ਮੈਨੂੰ ਯਾਦ ਆ ਗਿਆ, ਮੈਂ ਫਰਿੱਜ ਦੀ ਸਫਾਈ ਕਰ ਰਹੀ ਸੀ ਵੀ ਜਦ ਹੀ ਕੌਲੇ ਉੱਕਣੇ ਮੁੜ ਕੇ ਕੱਢੇ ਕੱਢੇ ਨਹੀਂ ਤੇ ਹੋਏ ਜੀ। ਫਿਰ ਮੈਨੂੰ ਯਾਦ ਆ ਗਿਆ, ਮੈਂ ਚਲੋ ਵੀ ਜੇ ਪਰਮ ਤੇ ਜਸਰਾਂ ਦੇ ਕੱਪੜੇ ਵੀ ਮੈਂ ਦਿੱਤੇ ਤੇ ਜਿਹਨਾਂ ਦੋ ਗਠੜੀਆਂ ਇਹਨਾਂ ਦੇ ਆਉਣ ਤੇ ਹਟ ਗਏ, ਤੇ ਫਿਰ ਮੈਂ ਕਿਹਾ ਚੱਲ ਵੀ ਬੱਚੇ ਹੈ ਤਾਂ ਨਵੇਂ ਹੀ ਪਏ ਤੇ ਵੀ ਚਲੋ ਠੰਡ ਤੇ ਬਚ ਜੂਗੇ ਬੱਚੇ ਵੀ ਆਪਣੇ ਵਰਗੇ ਹੀ।
ਅੱਛਾ, Thank you. ਲੋ ਬਾਈ।
ਨਾ thank you ਦੀ ਤਾਂ ਕੋਈ ਨਹੀਂ ਜੀ।
ਹਾਂ,
ਫਿਰ ਤਾਂ ਕਰਕੇ ਮੈਂ ਦੋ ਤਿੰਨ ਗੱਦੇ ਜਿਹੇ ਕੱਢੇ ਤੇ ਜੀ ਵਿਛਾਉਣੇ ਹੇਠਾਂ ਨੂੰ, ਦੋ ਤਿੰਨ ਰਜਾਈਆਂ ਕੱਢੀਆਂ ਤੀਆਂ ਵੀ ਇਹਨਾਂ ਕੋਲ ਕਿਹੜੇ ਸਹੂਲਤ ਹੁੰਦੀ ਐ ਇੰਨੀ, ਚਲੋ ਆਪਾਂ ਤਾਂ ਹੁਣ ਅੰਦਰ ਸਾਂਭ ਕੇ ਰੱਖ ਦਾਂਗੇ ਬੱਚੇ।
ਇਹ ਗੱਲ ਤੂੰ ਛੱਡ ਦੇ, ਹਾਲੇ ਤੇਰੀ ਦਿਹਾੜੀ ਮਰ ਜੂਗੀ ਇਹ ਪੱਕੀ ਦਿਹਾੜੀ।
ਨਹੀਂ ਚਲੋ ਫਿਰ ਵੀ ਸਾਰਾ ਦਿਨ ਕੰਮ ਵੀ ਕਰਦੇ ਆ।
ਚੱਲ ਕੋਈ ਨਹੀਂ।
ਹਾਂਜੀ, ਆਪਣਾ ਪਰਿਵਾਰ ਲੈ ਕੇ ਆਏ ਹੋਏ ਆ, ਵੀ ਕਹਿ ਦਿੰਦੇ ਬਾਹਰ ਤਾਂ ਰਹਿਣਾ ਤਾਂ ਔਖਾ ਹੁੰਦਾ।
ਨਾ ਠੰਡ ਤਾਂ ਹੈਗੀ ਹੈ, ਠੰਡ ਤਾਂ ਹੈਗੀ, ਇਹਦੇ 'ਚ ਕੋਈ ਨਹੀਂ।
ਹਾਂਜੀ, ਆ ਸਾਨੂੰ ਹੁਣ ਅੰਦਰ ਬੈਠਿਆਂ ਨੂੰ ਵੀ ਲੱਗੀ ਜਾਂਦੀ, ਅੰਦਰ ਵੀ ਆਇਆ ਹੁੰਦਾ ਪੰਮੂ ਨੂੰ ਟੋਪੀ ਦੇ ਦਈਏ, ਜਰਾਬਾਂ ਪਾ ਦਈਏ। ਫਿਰ ਮੈਂ ਤਾਂ ਕਰਕੇ ਸੋਚਿਆ ਵੀ ਉਹ ਵੀ ਤਾਂ ਵਿਚਾਰੇ ਨਾਲ ਦੀ ਨਾਲ ਜਾਂਦੇ ਕੰਮ ਪਰ ਵੀ।
ਚੱਲ ਆਣੀ ਤੂੰ ਦਾਨਣ ਬਣ ਗਈ।
ਨਾ ਦਾਨਾਂ ਤਾਂ ਕਹਿ ਦਿੰਦੇ ਕੋਈ ਨਹੀਂ ਵੀ ਰੱਬ ਦਾਨ ਕਰਾਵੇ ਵੀ ਮੰਗਾਵੇ ਨਾ ਕਿਸੇ ਤੇ, ਵੀ ਇੰਨਾ ਕੁ ਜੋਗਾ ਸਾਨੂੰ ਕਰੇ ਵੀ ਲੋੜਵੰਦ ਕਿਸੇ ਦੀ ਮਦਦ ਕਰ ਸਕੀਏ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਹ ਤਾਂ ਮਦਦ ਕੋਈ ਨਹੀਂ ਹੈਗੀ, ਚੱਲ ਹਾਂ, ਪਰ ਠੰਡ ਦੇ ਵਿੱਚ ਬਚਣਾ ਵੀ ਮਦਦ ਹੈ ਹਨਾ।
ਹਾਂਜੀ, ਨਹੀਂ ਬੱਚਿਆਂ ਨੂੰ ਉੱਦਣ ਵੀ ਬਹੁਤ ਖੁਸ਼ ਹੋਏ ਤੇ ਦੇਖ ਕੇ ਜਦ ਮੈਂ ਕੱਪੜੇ ਦਿੱਤੇ ਜਾਂ ਸ਼ਹਿਰਾਂ ਦੇ, ਸਾਰਿਆਂ ਦੇ ਚਿਹਰੇ ਪਰ ਮੁਸਕਾਨ ਆ ਗਈ ਬੱਚਿਆਂ ਦੇ। ਮੈਂ ਦੇਖ ਲਓ ਵੀ ਕਿੰਨਾ ਚਾਅ ਚੜਿਆ ਇਹਨਾਂ ਨੂੰ। ਫਿਰ ਸ਼ਾਮ ਨੂੰ ਦੁਕਾਨ ਪਰ ਵੀ ਆ ਕੇ ਪਾ ਵੀ ਲਏ ਉਹਨਾਂ ਨੇ ਜਾ ਕੇ ਜਦੇ।
ਦੇਖ ਲੈ। ਅੱਛਾ ਹਾਂ, ਲਓ ਭਾਈ, ਜਸ਼ਨ ਔਰ ਪਰਮ ਦੇ ਨਾ ਬਹੁਤ ਕੱਪੜੇ ਪਏ ਤੇ ਵੀ ਘੱਟੋ ਘੱਟ ਮੈਂ ਕਹਿੰਦਾ ਮੈਂ ਆਪ ਗਿਣੀਆਂ ਵੀ 16 17 ਤਾਂ ਕੋਟੀਆਂ ਜਸ਼ਨ ਦੀਆਂ ਤੀਆਂ।
ਹਾਂ, ਦੁਕਾਨ ਤੇ ਦੇਖ ਲਏ ਫਿਰ ਕੋਟੀਆਂ ਕਾਟੀਆਂ ਬਹੁਤ ਤੀਆਂ ਜੀ। ਹਾਂਜੀ,
ਵੀ ਅਸੀਂ ਬਾੜੇ 'ਚ ਆਏ ਵੇ ਰਾਜੂ ਰਾਹੀਂ ਉੱਧਰ ਉਹਦੇ ਨਾਤੀ ਹੈ ਜਿਹਨੂੰ ਕਹਿ ਦਿੰਦਾ ਉਹ ਦੋ ਤੇ ਭਤੀਜੇ ਉਹਨੂੰ ਦਿੱਤੇ ਅਸੀਂ ਖਾਸੇ ਕੱਪੜੇ ਤੇ ਜਾਣੀ ਕਿਆ ਕਿਹਾ ਉਹਨਾਂ ਨੇ ਜਦ ਚੱਕਣ ਆਏ ਉਹ ਇਹਨੇ ਮੈਨੂੰ ਦੱਸਿਆ।
ਖੁਸ਼ ਹੋ ਗਏ, ਕਹਿੰਦੇ ਉਹ ਕਿਤਨੇ ਕੱਪੜੇ ਮਿਲਣ ਲੱਗੇ।
ਹਾਂ ਠੀਕ ਨੀ, ਚਲੋ ਬਾਈ ਇਹ ਨਹੀਂ ਅਸੀਂ ਸੋਚਦੇ ਵੀ ਅਸੀਂ ਪੁਰਾਣੇ ਦਿੱਤੇ ਆ, ਪਰ ਸਾਡੇ ਪੰਮੂ ਕੋਲ ਵੀ ਆ ਜਾਂਦੇ ਆ।
ਜਰਾਬਾਂ ਜਰੂਬਾਂ ਕੋਟੀਆਂ ਟੋਪੀਆਂ। ਹਾਂਜੀ, ਨਹੀਂ ਪਾਉਣੇ ਤਾਂ ਹੈਗੇ ਤੇ ਹੁਣ ਬੱਚੇ ਹੁਣ ਹੈਲਦੀ ਹੋ ਗਏ, ਨਹੀਂ ਤਾਂ ਨਵੇਂ ਹੀ ਰੱਖੇ ਹੋਏ ਤੇ ਜਸ਼ਨ ਦੇ ਵੀ ਸਾਂਭ ਸਾਂਭ ਕੇ ਵੀ ਫਰਕ ਕਰੇ, ਨਹੀਂ ਤਾਂ ਵੀ ਇਹ ਕੁੜੀਆਂ ਦੇ ਆ ਜਾਂ ਮੁੰਡਿਆਂ ਦੇ ਆ, ਇੱਕੋ ਤਰ੍ਹਾਂ ਦੇ ਕੱਪੜੇ ਪਵਾਏ ਦੇ ਤੇ ਹੁਣ ਵੀ ਉਹ।
ਚਲੋ ਭਾਈ, ਆਹ ਅੱਜ ਟਰੈਕਟਰ ਪਰ ਇਹਨੇ ਕੱਢ ਕੇ ਰੱਖਤੀਆਂ। ਹੁਣ ਦੇਖ ਲੈ ਕਿੰਨੀਆਂ ਓਪਰੀਆਂ ਓਪਰੀਆਂ ਜਿਹੀ ਲੱਗਦੀ, ਜਦ ਇਹਨਾਂ ਪਰ ਗਲੇਫ ਚੜ੍ਹ ਜਾਣੇ ਇਹਨਾਂ ਨੇ ਕਿੰਨੀਆਂ।
ਉਹੀ ਨਾ, ਗਲੇਫ ਨਹੀਂ ਹੈਗੇ ਜੀ, ਘਰ ਦੀਆਂ ਰਜਾਈਆਂ ਭਾਰੀਆਂ, ਰੂੰ ਪਈ ਵਿੱਚ। ਇਹ ਹੁਣ ਆਪਾਂ ਤਾਂ ਚਲੋ ਮੁੱਲ ਦੀਆਂ ਲੈ ਲਈਆਂ ਤੀਆਂ, ਮੈਂ ਡਬਲ ਬੈੱਡ ਆਉਂਦੀਆਂ ਆਪਣੇ ਕੋਲ ਤਾਂ।
ਚਲੋ ਭਾਈ।
ਸਿੰਗਲ ਸਿੰਗਲ ਕਰਕੇ ਥੋੜ੍ਹੀਆਂ ਜਿਹੀਆਂ।
ਲੋ ਭਾਈ, ਵੈਸੇ ਹੈ ਮੈਂ ਵੀ ਇਹਦੇ ਨਾਲੇ ਤਾਂ, ਪਰ ਮੈਨੂੰ ਇਹ ਨਹੀਂ ਤਾਂ ਪਤਾ ਇਹਨੇ ਉਹ ਅੰਦਰ ਤੇ ਵੀ ਦਿਮਾਗ 'ਚ ਪਤਾ ਨਹੀਂ ਇਹਦੇ ਕਿਆ ਆਇਆ, ਸਫਾਈ ਕਰਦੀ ਤੀ, ਬਸ ਸਿੱਧੀ ਜਾ ਕੇ ਇਹ ਸਟੋਰ 'ਚ ਵੜੀ। ਸਟੋਰ 'ਚੋਂ ਇਹਨੇ ਆਪਣੀਆਂ ਰਜਾਈਆਂ ਉਹ ਕਰਤੀਆਂ, ਚੱਕਤੀਆਂ। ਇੱਥੇ ਹੈਂ, ਹਵਾ ਚੱਲਦੀ ਵੀ ਹੈ।
ਚੱਲ ਕਰ ਦੇਣਾ ਤੂੰ ਮੈਨੂੰ ਫੋਨ, ਫਿਰ ਚੱਕ ਲੈ ਜਾਂਦੇ ਨਿਆਣੇ ਤਾਂ ਘਰੇ ਹੋਣੇ ਜੇ ਉਹ ਗਏ ਹੋਏ।
ਰਾਜੂ ਨੂੰ ਕਰ ਦਿੰਦਾ ਫੋਨ ਮੈਂ, ਮਿੰਟੇ ਲਾਉਣਾ ਇੱਕ।
ਉਹ ਫਿਰ ਉਹ ਸਸਪੈਂਡ ਦਾ ਰਹਿੰਦਾ ਵੀ ਚਲੋ ਜਾ ਕੇ।
ਤੂੰ ਸੱਚੀ ਪੁੱਛੇ, ਮੈਂ ਪਰਸੋਂ ਗਿਆ ਤਾਂ ਸਾਰੇ ਮੈਨੂੰ ਆਇਆ ਤਰਸ ਜਿਹੀ ਹੈ।
ਅੱਛਾ।
ਪਰ ਹੈ ਚਲੋ ਉਹ ਨਿੱਘ 'ਚ ਰਹਿੰਦੇ ਆ ਕਮਰੇ 'ਚ, ਉਹਨਾਂ ਨੇ ਪਰਾਲੀ ਲਾ ਕੇ ਨਾ ਉੱਪਰ ਦੂਰੀ ਉਹ ਵਿਛਾਈ ਵੀ ਤੀ ਤਰਪਾਲ, ਪੈਂਦਾ ਤਾਂ ਰਾਤ ਨੂੰ ਚੱਲ ਕੱਪੜੇ, ਮੈਂ ਤਾਂ ਦਿਨ 'ਚ ਗਿਆ ਤਾਂ ਮੈਨੂੰ ਨਹੀਂ ਪਤਾ, ਪਰ ਆਹ ਤਾਂ ਪੁੰਨ ਵਾਲਾ ਹੀ ਕੰਮ ਕਰਿਆ, ਕੋਈ ਗੱਲ ਨਹੀਂ, ਠੀਕ ਨਹੀਂ। ਪੁੱਛ ਲਈ ਉਹਨਾਂ ਨੂੰ, ਜੇ ਹੋਰ ਤਾਂ ਐ ਤਾਂ ਕੰਬਲ ਲੈਣੇ ਹੋਏ ਕੰਬਲ ਵੀ ਦੇ ਦੀ। ਹੈ ਤਾਂ ਰਜਾਈਆਂ, ਹੈ ਤਾਂ ਉਹ ਛੇ ਜਾਣੇ ਆ, ਚਾਰ ਰਜਾਈਆਂ ਹੈ।
ਹਾਂਜੀ।
ਸਰ ਜਾਣਾ। ਚਲੋ ਭਾਈ, ਸਾਡਾ ਬੰਦਾ ਵੀ ਬਾਈ ਲੱਗਿਆ ਵਾ ਅੰਦਰ ਟੀਵੀ ਦੇਖਣ। ਕਿਆ ਕਰਦਾ ਉਹ? ਆਹ ਦੇਖ ਉਧਰ।
ਲੈਪਟਾਪ ਲਈ ਬੈਠਾ ਵਾ।
ਹੈਂ?
ਹੈ ਨਹੀਂ।
ਲੰਘ ਗਿਆ।
ਗੇਟ ਫਿਰ ਤਾਂ ਹੀ ਖੁੱਲਿਆ ਤਾਂ।
ਹਾਂ, ਇਹ ਆਈ ਤੀ ਬਾਹਰ ਨੂੰ, ਕਹਿੰਦੀ ਗੇਟ ਖੁੱਲਿਆ ਏ। ਉਹ ਉੱਥੇ ਗੇਟ 'ਚ ਖੜੀ ਦੇਖੀ ਗਈ, ਕਹਿੰਦੀ ਵੜਦਾ ਕੋਈ ਹੈ ਨਹੀਂ, ਗੇਟ ਖੁੱਲਿਆ।
ਸਾਈਕਲ ਹੀ ਲੈ ਗਿਆ ਉਹ।
ਠੀਕ ਨੇ।
ਹਵਾ ਤੇ ਠੰਡੀ ਗੱਲ।
ਹਵਾ ਦੇਖ ਲੈ ਕਿਹੜੇ ਹਿਸਾਬ ਨਾਲ ਚੱਲੀ ਹੈ।
ਬਾਬਾ ਟੱਕਰੇ ਲੰਘ ਗਿਆ ਉਹ।
ਕੱਦਾ ਲੰਘ ਗਿਆ ਤਾਂ।
ਕਹਿੰਦਾ ਪੂਰੀ ਵੀਰ ਜੀ ਦੇ ਘਰ ਨੂੰ ਜਾਣਾ ਸਵੇਰ ਦਾ, ਕਹਿੰਦਾ ਤਾਂ ਕਹਿੰਦਾ ਨਿਆਣੇ ਆਏ ਵੇ।
ਬਹੁਤ ਉੱਥੇ ਹੀ ਆਉਣਾ, ਪੂਰੀ ਨਾਲ ਪਹੁੰਚ ਜਾਣਾ ਟਿਕਾਣੇ।
ਅੱਛਾ।
ਉੱਥੇ ਉਹਨਾਂ ਕੇ ਹਾੜੀ ਪੈ ਗਈ, ਲੜਦਾ ਵੀ ਆ ਉਹਨਾਂ ਕੇ ਲੜੀ ਵੀ ਜਾਂਦਾ।
ਚੱਲ ਕੋਈ ਨਹੀਂ। ਚਲੋ ਫਿਰ ਚੱਲਦਾ ਬਾਈ ਕੰਮ।
ਹੋ ਗਿਆ।
ਆ ਲੈ, ਆ ਵੀ ਤੈਂ ਸਫਾਈ ਸਫੂਈ ਕਰਤੀ।
ਲੰਘ ਗਿਆ ਜੀ।
ਹੁਣ 12 ਵੱਜ ਗਏ। ਹਵਾ, ਹਾ ਹਾ, ਓਹੋ, ਰੱਬ ਡਰਾਵੇ। ਚਾਹ ਧਰ ਲੈ ਗਰਮ ਗਰਮ।
ਹਾਂਜੀ, ਇਹਨੂੰ ਪਰਮ ਤਾਂ ਲਾ ਕੇ ਹਟੀ ਗਈ ਹੋਣੀ, ਅਸੀਂ ਤਾਂ ਪੀ।
ਲੈ ਫਿਰ ਆ ਜਾ, ਆ ਜਾ।
ਤੁਸੀਂ ਮੈਂ ਭਾਈ, ਤੁਸੀਂ ਖੇਤ ਨੂੰ ਗਏ ਤੇ ਪਹਿਲਾਂ, ਤਾਂ ਕਰਕੇ।
ਚਲੋ ਫੇਰ ਤੇ ਤੈਨੂੰ ਸ਼ਾਬਾਸ਼। ਨਹੀਂ ਬਾਈ, ਇਹਦਾ ਦਿਲ ਆ ਜਿਹੜਾ ਦਲੇਰ ਆ, ਇਹਨੂੰ ਸ਼ਾਬਾਸ਼ ਮੈਂ ਤਾਂ ਦਿੰਦਾ ਹੁੰਦਾ।